UK ਵਿੱਚ ਪਤਨੀ ਦਾ ਕਤਲ ਕਰਕੇ ਫਰਾਰ ਹੋਏ ਪੰਕਜ ਲਾਂਬਾ ਵੱਲੋਂ ਗੁੜਗਾਉਂ ਵਿਖੇ ਪੁਰਾਣੀ ਪ੍ਰੇਮਿਕਾ ਨਾਲ ਪਿਆਰ ਦੀਆਂ ਪੀਂਘਾਂ ਝੂਟਣ ਦਾ ਖੁਲਾਸਾ ਹੋਇਆ ਹੈ। ਪੂਰਬੀ ਲੰਡਨ ਵਿਖੇ 24 ਸਾਲਾ ਪਤਨੀ Harshita Brella ਦਾ ਕਤਲ ਕਰਨ ਤੋਂ ਕੁਝ ਘੰਟੇ ਬਾਅਦ ਹੀ ਪੰਕਜ ਲਾਂਬਾ ਨੇ ਇੰਡੀਆ ਫੋਨ ਕਰਕੇ ਮਧੂ ਪਾਂਡੇ ਨਾਲ ਸੰਪਰਕ ਸਥਾਪਿਤ ਕਰ ਲਿਆ। ਪੁਲਿਸ ਦਾ ਮੰਨਣਾ ਹੈ ਕਿ ਹਰਸ਼ਿਤਾ ਦਾ ਕਤਲ ਨਾਰਥੈਂਪਟਨਸ਼ਾਇਰ ਦੇ ਕੌਰਬੀ ਵਿਖੇ 10 ਨਵੰਬਰ 2024 ਨੂੰ ਹੋਇਆ ਅਤੇ ਇਸ ਮਗਰੋਂ 11 ਨਵੰਬਰ ਨੂੰ ਇਲਫਰਡ ਵਿਖੇ ਇੱਕ ਲਾਵਾਰਸ ਕਾਰ ਵਿੱਚੋਂ ਉਸ ਦੀ ਲਾਸ਼ ਬਰਾਮਦ ਕੀਤੀ ਗਈ। 24 ਸਾਲ ਦਾ ਪੰਕਜ ਲਾਂਬਾ ਏਅਰ ਇੰਡੀਆ ਦੀ ਫਲਾਈਟ ਰਾਹੀਂ ਮੁੰਬਈ ਪੁੱਜਾ ਅਤੇ ਫਿਰ ਦਿੱਲੀ ਰਵਾਨਾ ਹੋ ਗਿਆ। 2023 ਵਿੱਚ ਹਰਸ਼ਿਤਾ ਨਾਲ ਵਿਆਹ ਤੋਂ ਪਹਿਲਾਂ ਪੰਕਜ ਲਾਂਬਾ ਅਤੇ ਮਧੂ ਪਾਂਡੇ ਰਿਲੇਸ਼ਨਸ਼ਿਪ ਵਿੱਚ ਸਨ ਅਤੇ ਦੋਹਾਂ ਦੀ ਪਹਿਲੀ ਮੁਲਾਕਾਤ ਇੱਕ ਸਪਾ ਵਿੱਚ ਹੋਈ, ਜਿੱਥੇ ਮਧੂ ਮਸਾਜ ਦਾ ਕੰਮ ਕਰਦੀ ਸੀ। ਹਰਸ਼ਿਤਾ ਦੀ ਭੈਣ ਸੋਨੀਆ ਡਬਾਸ, ਜਿਸ ਵੱਲੋਂ ਇਨਸਾਫ ਦੀ ਮੁਹਿੰਮ ਵਿੱਢੀ ਗਈ ਹੈ, ਨੇ ਦੱਸਿਆ ਕਿ ਪੰਕਜ ਹਰਸ਼ਿਤਾ ਦੀ ਕਮਾਈ ਤੇ ਗੁਜ਼ਾਰਾ ਕਰਦਾ ਸੀ। ਦੂਜੇ ਪਾਸੇ ਜਾਂਚਕਰਤਾਵਾਂ ਨੂੰ ਸ਼ੱਕ ਹੈ ਕਿ ਹਰਸ਼ਿਤਾ ਦਾ ਕਤਲ ਵੀ ਪੈਸੇ ਨੂੰ ਲੈ ਕੇ ਹੋਇਆ, ਕਿਉਂਕਿ ਮੌਤ ਤੋਂ ਸਿਰਫ 2 ਮਹੀਨੇ ਪਹਿਲਾਂ ਹੀ ਹਰਸ਼ਿਤਾ ਨੇ ਆਪਣੇ ਪਤੀ ਵਿਰੁੱਧ ਘਰੇਲੂ ਹਿੰਸਾ ਦਾ ਕੇਸ ਦਾਇਰ ਕੀਤਾ ਸੀ। ਹੱਥ ਲਿਖਤ ਨੋਟ ਵਿੱਚ ਹਰਸ਼ਿਤਾ ਨੇ ਕੁੱਟਮਾਰ ਕਰਨ ਅਤੇ ਉਸ ਦੇ ਬੈਂਕ ਖਾਤਿਆਂ ਵਿੱਚੋਂ ਜ਼ਬਰਦਸਤੀ ਰਕਮ ਕਢਵਾਉਣ ਦੇ ਦੋਸ਼ ਲਾਏ। ਦਾ ਡੇਲੀ ਮੇਲ ਦੀ ਰਿਪੋਰਟ ਮੁਤਾਬਕ ਪੰਕਜ ਲਾਂਬਾ ਇਸ ਵੇਲੇ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿ ਰਿਹਾ ਹੈ, ਜਿੱਥੇ ਉਸ ਦੀ ਪ੍ਰੇਮਿਕਾ ਅਤੇ ਉਸ ਦੀ 11 ਸਾਲਾ ਬੇਟੀ ਵੀ ਰਹਿੰਦੀ ਹੈ। ਪੰਕਜ ਨੇ ਇੱਕ ਦੁਕਾਨ ਵੀ ਕਿਰਾਏ ਤੇ ਲਈ ਹੈ, ਜਿੱਥੇ ਉਹ ਸਨੈਕਸ ਵੇਚਦਾ ਹੈ। ਆਂਢ ਗੁਆਂਢ ਦੇ ਲੋਕਾਂ ਨਾਲ ਉਸ ਦਾ ਵਰਤਾਓ ਠੀਕ ਹੈ ਅਤੇ ਹੋਲੀ ਮੌਕੇ ਉਸਨੇ ਆਪਣੀ ਪ੍ਰੇਮਿਕਾ ਨਾਲ ਨੱਚਦੇ ਟੱਪਦਿਆਂ ਤਿਉਹਾਰ ਮਨਾਇਆ। ਪਰ ਇਸੇ ਦੌਰਾਨ ਹਾਲਾਤ ਅਚਨਚੇਤ ਬਦਲ ਗਏ ਅਤੇ ਪੁਲਿਸ ਵਾਲੇ ਪੰਕਜ ਦੀ ਭਾਲ ਕਰਦੇ ਨਜ਼ਰ ਆਏ। ਇਹ ਵੀ ਪਤਾ ਲੱਗਾ ਕਿ ਪੰਕਜ ਨੇ 4 ਮਾਰਚ ਨੂੰ ਬੈਂਕ ਵਿੱਚੋਂ 4,30,000 ਰੁਪਏ ਕਢਵਾਏ, ਪਰ ਬੈਂਕ ਵਿੱਚ ਮੌਜੂਦਗੀ ਦੌਰਾਨ ਚਿਹਰੇ ਤੇ ਮਾਸਕ ਲਾ ਕੇ ਰੱਖਿਆ। ਮਾਮਲੇ ਵਿੱਚ ਨਵਾਂ ਮੋੜ ਉਸ ਵੇਲੇ ਆਇਆ ਜਦੋਂ ਪੁਲਿਸ ਨੇ ਪੰਕਜ ਲਾਂਬਾ ਦਾ ਮੋਬਾਈਲ ਫੋਨ 22 ਮਾਰਚ ਨੂੰ ਇੱਕ ਰਿਕਸ਼ਾ ਡਰਾਈਵਰ ਤੋਂ ਬਰਾਮਦ ਕੀਤਾ। ਹਰਸ਼ਿਤਾ ਦੇ ਪਰਿਵਾਰ ਵੱਲੋਂ ਦਿੱਲੀ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕਰਦਿਆਂ ਪੰਕਜ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ, ਪਰ ਉਹ ਲਾਪਤਾ ਹੋ ਗਿਆ। ਦਿੱਲੀ ਪੁਲਿਸ ਵੱਲੋਂ ਪੰਕਜ ਦੀ ਸੂਹ ਦੇਣ ਵਾਲੇ ਨੂੰ 50,000 ਰੁਪਏ ਇਨਾਮ ਦੇਣ ਦਾ ਐਲਾਨ ਕੀਤਾ ਗਿਆ ਹੈ। ਉਧਰ ਪੰਕਜ ਦੇ ਮਾਪਿਆਂ ਨੇ ਦਾਅਵਾ ਕੀਤਾ ਹੈ ਕਿ 10 ਨਵੰਬਰ 2024 ਤੋਂ ਬਾਅਦ ਉਹਨਾਂ ਦਾ ਪੰਕਜ ਨਾਲ ਕੋਈ ਸੰਪਰਕ ਨਹੀਂ ਹੋਇਆ। ਇੱਥੇ ਦੱਸਣਾ ਬਣਦਾ ਹੈ ਕਿ ਪੰਕਜ ਲਾਂਬਾ ਸਤੰਬਰ 2023 ਵਿੱਚ ਸਟੱਡੀ ਵੀਜ਼ਾ ਤੇ ਯੂਕੇ ਪੁੱਜਾ ਅਤੇ ਫਰਵਰੀ 2024 ਵਿੱਚ ਉਸ ਦੀ ਪਤਨੀ ਹਰਸ਼ਿਤਾ ਡਿਪੈਂਡੈਂਟ ਵੀਜ਼ਾ ਤੇ ਯੂਕੇ ਪੁੱਜ ਗਈ। ਹਰਸ਼ਿਤਾ ਨੇ ਵੀ ਕੰਮ ਸ਼ੁਰੂ ਕਰ ਦਿੱਤਾ ਅਤੇ ਇੰਨੀ ਤਰੱਕੀ ਮਿਲੀ ਕਿ ਆਪਣੇ ਸਿਕਿਉਰਿਟੀ ਗਾਰਡ ਪਤੀ ਤੋਂ ਵੱਧ ਕਮਾਉਣ ਲੱਗੀ। ਸੰਭਾਵਤ ਤੌਰ ਤੇ ਇਹ ਗੱਲ ਪੰਕਜ ਨੂੰ ਹਜ਼ਮ ਨਾ ਹੋਈ। ਡਿਟੈਕਟਿਵ ਸੁਪਰਡੈਂਟ ਜੌਨੀ ਕੈਂਬਲ ਨੇ ਦੱਸਿਆ ਕਿ ਮਾਮਲਾ ਬੇਹੱਦ ਗੁੰਝਲਦਾਰ ਹੈ ਅਤੇ ਵਿਸਤਾਰਤ ਵੇਰਵੇ ਸਾਂਝੇ ਨਹੀਂ ਕੀਤੇ ਜਾ ਸਕਦੇ। Bureau report, Hamdard TV.